ਬਣੇ ਨੇ। ਅਸਲ ਦੇ ਵਿੱਚ ਸਿੱਖ ਉਹੀ ਹੈ ਜਿਹੜਾ ਸਿੱਖੀ ਕਮਾਉਂਦਾ ਹੈ। ਇਹ ਕਮਾਉਣ ਵਾਲਿਆਂ ਦੀ ਅਸੀਂ ਗੱਲ ਕਰ ਰਹੇ ਹਾਂ। ਦਿਆਲੇ ਨੂੰ ਕਿਹਾ ਕਾਜ਼ੀ ਨੇ, ਮੁਸਲਮਾਨ ਹੋ ਜਾ, ਮੰਨਿਆ ਨਹੀਂ। ਕਹਿੰਦਾ ਕਰਾਮਾਤ ਦਿਖਾ। ਕਹਿੰਦਾ ਮੇਰੇ ਧਰਮ 'ਚ ਕਰਾਮਾਤ ਪ੍ਰਵਾਨ ਨਹੀਂ। ਕਹਿੰਦਾ ਮੌਤ ਲਈ ਤਿਆਰ ਹੋ ਜਾ। ਦਿਆਲਾ ਕਹਿੰਦਾ ਤਿਆਰ ਆ। ਕਾਜ਼ੀ ਨੇ ਫੈਸਲਾ ਦਿੱਤਾ, ਇਹਨੂੰ ਦੇਗ ਦੇ ਵਿੱਚ ਉਬਾਲ ਦਿਓ। ਦਿਆਲਾ ਹੈ ਕੌਣ? ਦਿਆਲੇ ਦੇ ਪਰਿਵਾਰ ਦੇ ਵਿੱਚ ਸ਼ਹੀਦਾਂ ਦੀ ਗਿਣਤੀ ਕਰਨੀ ਹੋਵੇ ਨਾ, ਬੜਾ ਸਮਾਂ ਲੱਗੇਗਾ। ਮੈਂ ਸਿਰਫ ਉਹਦੇ ਭਰਾਵਾਂ ਦੀ ਗਿਣਤੀ ਕਰਾਂਗਾ। ਗਿਆਰਾਂ ਭਰਾ ਦਿਆਲੇ ਸਣੇ ਸ਼ਹੀਦ ਹੋਏ ਨੇ ਸਿੱਖੀ ਦੇ ਲਈ। ਭਾਈ ਦਿਆਲਾ ਦਿੱਲੀ ਸ਼ਹੀਦ ਹੋਇਆ। ਭਾਈ ਦਿਆਲੇ ਦਾ ਭਰਾ ਹਠੀ ਚੰਦ ਭੰਗਾਣੀ ਦੇ ਜੰਗ ਦੇ ਵਿੱਚ ਸ਼ਹੀਦ ਹੋਇਆ। ਭਾਈ ਦਿਆਲੇ ਦਾ ਭਰਾ ਸੋਹਣ ਚੰਦ ਨਦੌਰ ਦੇ ਜੰਗ ਦੇ ਵਿੱਚ ਸ਼ਹੀਦ ਹੋਇਆ। ਭਾਈ ਦਿਆਲੇ ਦਾ ਭਰਾ ਲਹਿਣਾ ਸਿੰਘ ਗਲੇਲ ਦੇ ਜੰਗ ਦੇ ਵਿੱਚ ਸ਼ਹੀਦ ਹੋਇਆ। ਭਾਈ ਦਿਆਲੇ ਦਾ ਭਰਾ ਦਾਨ ਸਿੰਘ ਗੁਰੂ ਗੋਬਿੰਦ ਸਿੰਘ ਵੱਲੋਂ ਲੜਦਿਆਂ ਚਮਕੌਰ ਦੀ ਗੜ੍ਹੀ ਵਿੱਚ ਸ਼ਹੀਦ ਹੋਇਆ। ਭਾਈ ਦਿਆਲੇ ਦਾ ਭਰਾ ਰਾਏ ਸਿੰਘ ਗੁਰੂ ਗੋਬਿੰਦ ਸਿੰਘ ਵੱਲੋਂ ਲੜਦਿਆਂ ਮੁਕਤਸਰ ਦੀ ਜੰਗ ਦੇ ਵਿੱਚ ਸ਼ਹੀਦ ਹੋਇਆ। ਭਾਈ ਦਿਆਲੇ ਦਾ ਭਰਾ ਮਾਨ ਸਿੰਘ ਬਾਬਾ ਬੰਦਾ ਸਿੰਘ ਬਹਾਦਰ ਦੇ ਵੱਲੋਂ ਲੜਦਿਆਂ ਚਿਤੌੜ ਦੇ ਵਿੱਚ ਸ਼ਹੀਦ ਹੋਇਆ। ਭਾਈ ਦਿਆਲੇ ਦੇ ਭਰਾ ਜੇਠਾ ਸਿੰਘ ਤੇ ਰੂਪ ਸਿੰਘ ਬਾਬਾ ਬੰਦਾ ਸਿੰਘ ਬਹਾਦਰ ਵੱਲੋਂ ਲੜਦਿਆਂ ਆਲੋਵਾਲ ਦੇ ਵਿੱਚ ਸ਼ਹੀਦ ਹੋਏ ਨੇ। ਭਾਈ ਦਿਆਲੇ ਦੇ ਭਰਾ ਜਗਤ ਸਿੰਘ ਨੂੰ ਸਤਾਰਾਂ ਸੌ ਚੌਂਤੀ ਦੇ ਵਿੱਚ ਲਾਹੌਰ ਦੇ ਨਖਾਸ ਚੌਂਕ ਦੇ ਵਿੱਚ ਚਰਖੜੀ ਤੇ ਚਾੜਿਆ ਗਿਆ। ਭਾਈ ਸੁਬੇਗ ਸਿੰਘ ਤੇ ਭਾਈ ਸਹਿਬਾਜ ਸਿੰਘ ਤੋਂ ਪਹਿਲਾਂ ਵੀ ਸਿੱਖ ਚਰਖੜੀ ਤੇ ਚੜ੍ਹੇ ਨੇ, ਜਿਨ੍ਹਾਂ ਦੇ ਵਿੱਚ ਭਾਈ ਦਿਆਲੇ ਦਾ ਭਰਾ ਜਗਤ ਸਿੰਘ ਫਾਂਸੀ ਤੇ ਚੜ੍ਹਿਆ। ਭਾਈ ਦਿਆਲੇ ਦਾ ਭਰਾ ਕੌਮ ਦਾ ਮਹਾਨ ਵਿਦਵਾਨ, ਕੌਮ ਦਾ ਮਹਾਨ ਆਗੂ, ਜਿਹੜਾ ਬੰਦ ਬੰਦ ਕਟਵਾ ਕੇ ਕੌਮ ਨੂੰ ਨਵੀਂ ਜ਼ਿੰਦਗੀ ਦੇ ਗਿਆ, ਭਾਈ ਮਨੀ ਸਿੰਘ, ਜਿਹਨੇ ਸਿੱਖੀ ਲਈ ਬੰਦ ਬੰਦ ਕਟਵਾਈ, ਉਹ ਵੀ ਭਾਈ ਦਿਆਲੇ ਦਾ ਭਰਾ ਸੀ। ਦਿਆਲੇ ਨੂੰ ਚਾਂਦਨੀ ਚੌਂਕ ਦੇ ਵਿੱਚ।